ਰਾਜਾ ਸਾਹਿਬ ਦੇ ਮਜ਼ਾਰੇ ਵਿਖੇ ਚੱਲ ਰਹੇ ਸਮਾਗਮ ਦੇ ਵਿੱਚ ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਹੈ, ਉੱਥੋਂ ਤੱਕ ਪਹੁੰਚਣ ਦੇ ਰਾਸਤੇ ਦੇ ਵਿੱਚ ਬਹੁਤ ਹੀ ਥਾਵਾਂ ਤੇ ਸੰਗਤਾਂ ਵੱਲੋਂ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਜਿਹੜਾ ਲੰਗਰ ਹੈ, ਪਿੰਡ ਮੱਲਪੁਰ ਦੇ NRI ਵੀਰਾਂ ਵੱਲੋਂ ਦੇ ਸਹਿਯੋਗ ਨਾਲ ਇੱਥੇ ਲਗਾਇਆ ਗਿਆ ਆ।
ਸ੍ਰੀ ਹਜ਼ੂਰ ਸਾਹਿਬ ਰਾਜਾ ਸ੍ਰੀ ਨਾਭ ਕਮਲ ਸਾਹਿਬ ਜੀ ਦਾ 85ਵਾਂ ਜੋ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ NRI ਵੀਰਾਂ ਦੇ ਸਹਿਯੋਗ ਦੇ ਨਾਲ, ਔਰ ਪਿੰਡ ਮੱਲਪੁਰ ਅੜਕਾਂ ਦੇ ਵਿੱਚ ਬੱਸ ਸਟੈਂਡ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਸਾਡੇ ਨਗਰ ਦੇ ਸਹਿਯੋਗ ਨਾਲ ਔਰ NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ, ਜਿਸ ਵਿੱਚ ਸਾਡੇ ਜ਼ਿਆਦਾ ਹੀ ਸਭ ਤੋਂ ਜ਼ਿਆਦਾ ਜਿਨ੍ਹਾਂ ਦਾ ਸਹਿਯੋਗ ਆ ਸਾਡੇ ਕਮਲਜੀਤ ਸਿੰਘ ਬੈਂਸ ਸਾਹਿਬ ਔਰ ਜਸਕਰਨ ਜੱਸਾ ਜੀ ਔਰ ਸਾਡੇ ਰਾਣਾ ਪੰਚ ਜੀ ਔਰ ਸਰਦਾਰ ਦਿਲਾਵਰ ਸਿੰਘ ਅੜਕ ਜੀ ਔਰ ਤੁਹਾਡਾ ਆਪਣਾ ਹੀ ਛੋਟਾ ਵੀਰ ਸੁਰਜੀਤ ਮੱਲਪੁਰੀ ਜੀ ਔਰ ਸਾਡੇ ਲੱਡੂ ਜੀ ਮਹਾਲੋਂ ਤੋਂ, ਜਗਦੀਪ ਸਿੰਘ ਜੀ ਅੜਕ ਔਰ ਕਾਫੀ ਸਾਡੇ ਸੇਵਾਦਾਰ ਆ ਜਿਨ੍ਹਾਂ ਦਾ ਸਹਿਯੋਗ ਆ। ਇਹ ਸਹਿਯੋਗ ਸਾਡੇ ਸੇਵਾਦਾਰਾਂ ਦੇ ਨਹੀਂ, ਇਹ ਸਾਰੇ NRI ਵੀਰਾਂ ਦਾ ਔਰ ਨਗਰ ਨਿਵਾਸੀਆਂ ਦਾ, ਮੇਰੀਆਂ ਭੈਣਾਂ, ਭਰਾਵਾਂ, ਬਜ਼ੁਰਗਾਂ, ਮਾਤਾਵਾਂ ਦਾ। ਇਹ 3 ਦਿਨ ਸਾਡਾ 21, 22, 23 ਅਗਸਤ, ਇਹ ਲਗਾਤਾਰ 3 ਦਿਨ ਸਾਡੇ ਲੰਗਰ ਮੱਲਪੁਰ ਅੜਕਾਂ ਚੱਲਦਾ ਆ ਔਰ ਇਹ 11, 12 ਵਜੇ ਨਹੀਂ, 1 ਵਜੇ ਤੱਕ ਲੰਗਰ ਪੂਰਾ ਚੱਲੇਗਾ ਜੀ। ਕੋਈ ਵੀ ਸੇਵਾਦਾਰ ਆ ਕੇ ਲੰਗਰ ਛਕ ਸਕਦਾ, ਚਾਹ ਪਕੌੜਾ ਲੰਗਰ ਆ, ਪ੍ਰਸ਼ਾਦੇ ਦਾ ਲੰਗਰ ਆ ਜੀ। ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ ਜੀ ਔਰ ਤੁਹਾਡਾ ਆਸ਼ੀਰਵਾਦ ਆ ਜੀ ਸਾਰਿਆਂ ਨੂੰ। ਰਾਜਾ ਜੀ ਬਲੀ, ਜੈ ਭਲੀ। ਬੀਬੀਆਂ ਦੀ ਸੇਵਾ ਜਿਹੜੀ ਆ, ਇਹ ਫ੍ਰੀ ਸੇਵਾ ਚੱਲਦੀ ਹੈ ਜੀ ਲੰਗਰ ਦੀ। ਔਰ ਜਿੰਨੀ ਵੀ ਸੇਵਾ ਆਈ ਹੈ ਸਾਡੇ NRI ਵੀਰਾਂ ਦਾ, ਫੇਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਰਾਜਾ ਜੀ ਬਲੀ ਉਹਨਾਂ ਤੇ ਮਿਹਰ ਭਰੇ ਹੱਥ ਦੇ ਕੇ ਰੱਖੇ। ਡਰਾਈਵਰ ਵੀਰਾਂ ਨੇ ਵੱਖ-ਵੱਖ ਪਿੰਡਾਂ ਤੋਂ ਸਵਾਰੀਆਂ ਲੈ ਕੇ ਆ ਰਹੇ ਆ ਔਰ ਸੇਵਾ ਕਰ ਰਹੇ। ਸਾਰਿਆਂ ਦਾ ਧੰਨਵਾਦ। ਜੈ ਰਾਜੇ ਦੀ। ਰਾਜਾ ਜੀ ਬਲੀ, ਕਰੋ ਜੀ ਭਲੀ। ਜੈ ਰਾਜੇ ਦੀ।
ਚਾਬੀ ਜਗਦੀਪ ਕੋਲ ਆ।
ਠੀਕ ਹੈ ਜੀ।